ਬਠਿੰਡਾ ਦੇ ਕਸਬਾ ਰਾਮਪੁਰਾ ਫੂਲ ਦੇ ਪਿੰਡ ਜਿਉਂਦ ਵਿਖੇ ਜ਼ਮੀਨੀ ਵਿਵਾਦ ਦੇ ਚਲਦਿਆਂ ਕਿਸਾਨਾਂ ਅਤੇ ਪੁਲਿਸ ਵਿਚਕਾਰ ਹੋਏ ਟਕਰਾਅ ਦੌਰਾਨ ਜ਼ਖਮੀ ਹੋਏ ਡੀਐਸਪੀ ਰਾਹੁਲ ਭਾਰਦਵਾਜ ਨੂੰ ਬਠਿੰਡਾ ਦੇ ਨਿੱਜੀ ਹਸਪਤਾਲ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ। ਭਾਵੇਂ ਇਸ ਮਾਮਲੇ ਵਿੱਚ ਫਿਲਹਾਲ ਦੋਵੇਂ ਹੀ ਧਿਰਾਂ ਸ਼ਾਂਤ ਹਨ। ਇੱਕ ਪਾਸੇ ਕਿਸਾਨਾਂ ਵੱਲੋਂ ਤੀਹ ਜਨਵਰੀ ਤੱਕ ਪਿੰਡ ਵਿੱਚ ਹੀ ਧਰਨਾ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਗਿਆ ਹੈ, ਦੂਸਰੇ ਪਾਸੇ ਪੁਲਿਸ ਵੱਲੋਂ ਟਕਰਾਅ ਤੋਂ ਬਾਅਦ ਵੱਖ-ਵੱਖ ਮਾਮਲੇ ਦਰਜ ਕੀਤੇ ਜਾ ਰਹੇ ਹਨ।
ਇਹ ਅ, ਜਿਉਂਦ ਪਿੰਡ ਜਿਹੜਾ ਹੈਗਾ, ਉੱਥੋਂ ਦਾ ਇਸ਼ੂ ਹੈ। ਥਾਣਾ ਸਿ- ਅ, ਸਦਰ ਰਾਮਪੁਰਾ ਦਾ ਏਰੀਆ, ਸਬ ਡਿਵੀਜ਼ਨ ਫੂਲ ਪੈਂਦੀ ਹੈ। ਉੱਥੇ ਅੱਜ ਅ, ਪੁਲਿਸ ਫੋਰਸ ਦੀ ਡਿਊਟੀ ਲਗਾਈ ਗਈ ਸੀਗੀ, ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੇ ਸੰਬੰਧ ਦੇ ਵਿੱਚ ਜ- ਅ, ਜਿਹੜੀ ਨਿਸ਼ਾਨਦੇਹੀ ਕਰਨੀ ਸੀਗੀ। ਸੋ ਸਾਡੀ ਟੀਮ ਜਦੋਂ ਪੁਲਿਸ ਪਾਰਟੀ ਉੱਥੇ ਪਹੁੰਚੀ ਤਾਂ ਜਿਹੜਾ ਪਹਿਲਾਂ ਉਹਨਾਂ ਨੇ ਜਿਹੜੇ ਪਿੰਡ ਵਾਲੇ ਨੇ, ਨਾਲ ਕਿਸਾਨ ਜਥੇਬੰਦੀਆਂ ਨੇ ਪਟਵਾਰੀ ਨੂੰ ਜਿਹੜਾ ਬੰਧਕ ਬਣਾ ਲਿਆ। ਜਦੋਂ ਫੋਰਸ ਨਾਲ ਉੱਥੇ ਜਿਹੜੇ ਪ- ਗੱਲਬਾਤ ਕਰਕੇ ਜਾਂ ਫੋਰਸ ਯੂਜ਼ ਕਰਕੇ ਉੱਥੇ ਪਟਵਾਰੀਆਂ ਨੂੰ ਜਿਹੜਾ ਹੈਗਾ ਪਹਿਲਾਂ ਰਿਹਾ ਕਰਵਾਇਆ ਗਿਆ। ਜਦੋਂ ਫੋਰਸ ਵਾਪਸ ਬੈਕ ਟਰੈਕ ਕਰ ਰਹੀ ਸੀਗੀ ਤਾਂ ਨਿਸ਼ਾਨਦੇਹੀ ਵਾਸਤੇ ਜਦੋਂ ਅੱਗੇ ਵਧੀ ਤਾਂ ਫਿਰ ਉਹਨਾਂ ਨੇ ਪੁਲਿਸ ਫੋਰਸ ਦੇ ਉੱਤੇ ਵੀ ਹਮਲਾ ਕਰ ਦਿੱਤਾ, ਜਿਸ ਨਾਲ ਜਿਹੜੇ ਹੈਗੇ ਸਾਡੇ ਡੀਐਸਪੀ ਹੈੱਡਕੁਆਟਰ ਸ਼੍ਰੀ ਰਾਹੁਲ ਭਾਰਦਵਾਜ ਜੀ, ਉਹਨਾਂ ਦੀ ਇੰਜਰੀ ਹੋਈ ਹੈ, ਜਿਹੜੀ ਆਰਮ ਫ੍ਰੈਕਚਰ ਹੋਈ ਹੈ। ਨਾਲ ਜਿਹੜੇ ਉਹਨਾਂ ਦੇ ਗਨਮੈਨ ਸੀਗੇ, ਉਹਨਾਂ ਦੇ ਸੱਟਾਂ ਲੱਗੀਆਂ। ਸੋ ਇਸ ਸੰਬੰਧ ਦੇ ਵਿੱਚ ਅਸੀਂ ਦੋ ਮੁਕੱਦਮੇ ਅ, ਜਿਹੜੇ ਪਟਵਾਰੀ ਨੂੰ ਬੰਧਕ ਬਣਾਉਣ ਤੇ ਸਾਡੇ ਡੀਐਸਪੀ ਸਾਹਿਬ ਨੂੰ ਸੱਟ ਮਾਰਨ ਦੇ ਜਿਹੜੇ ਇਹ ਸੰਬੰਧ ਦੇ ਵਿੱਚ ਦੋ ਮੁਕੱਦਮੇ ਦਰਜ ਕਰ ਰਹੇ ਹਾਂ ਸਦਰ ਰਾਮਪੁਰਾ ਦੇ ਵਿੱਚ, ਤੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਕਿੰਨੇ ਕਿਸਾਨਾਂ ਦੇ ਕੋਈ ਪਰਚਾ ਦਰਜ ਹੋਇਆ, ਪਤਾ ਕੁਛ?
ਇਹਦੇ ਵਿੱਚ ਜਿਹੜੇ ਹੈਗੇ ਆ, ਕੁਝ ਬਾਈ ਨੇਮ ਨੇ, ਕੁਝ ਅਨਨੋਨ ਨੇ। ਤਕਰੀਬਨ ਉੱਥੇ ਕਾਫੀ ਬੰਦੇ ਸੀਗੇ। ਅ, ਉਹਦੇ ਵਿੱਚ ਕੁਝ ਪਿੰਡ ਵਾਲੇ ਨੇ, ਕੁਝ ਕਿਸਾਨ ਜਥੇਬੰਦੀ ਦੇ ਆਗੂ ਨੇ। ਸੋ ਅ, ਦੋਨਾਂ ਪਰਚਿਆਂ ਦੇ ਵਿੱਚ ਅਲੱਗ-ਅਲੱਗ ਜਿਹੜੇ ਹੈਗੇ ਆ ਬਾਈ ਨੇਮ ਤੇ ਅਣਪਛਾਤੇ ਵਿਅਕਤੀ ਨੇ।
प्रॉपर्टी बेचने और खरीदने के लिए संपर्क करें फेयर डील प्रॉपर्टीज।